ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਹਾਰਲੇ ਮੋਟਰਸਾਈਕਲ ਵਿਕਾਊ ਹੈ ਜੀ, ਸੱਤ ਮਹੀਨੇ ਪੁਰਾਣਾ, ਸਿਰਫ ਸਤਾਰਾਂ ਸੌ ਪੰਜਾਹ ਕਿਲੋਮੀਟਰ ਚੱਲਿਆ, ਨਗਦ ਕੈਸ਼। ਇਸ ਵੀਰ ਨੇ ਬਾਹਰ ਜਾਣਾ ਜੀ, ਇਸ ਕਰਕੇ ਜਲਦੀ ਸੇਲ ਕਰਨਾ। ਲੁਧਿਆਣੇ ਦਾ ਨੰਬਰ ਹੈ, ਰੇਟ ਹੈ ਜੀ ਢਾਈ ਲੱਖ ਰੁਪਿਆ। ਤਿਰਾਨਵੇਂ ਜ਼ੀਰੋ ਛਪੰਜਾ ਦਸ ਜ਼ੀਰੋ ਜ਼ੀਰੋ ਪੰਜ ਇਸ ਨੰਬਰ ਤੇ ਫੋਨ ਕਰਕੇ ਹਾਰਲੇ ਮੋਟਰਸਾਈਕਲ ਤੁਸੀਂ ਢਾਈ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਵੀਰ ਨੇ ਵਿਦੇਸ਼ ਜਾਣਾ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨਾ ਜੀ, ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਲੈਨੋ ਅਲਫਾ ਗੱਡੀ ਵਿਕਾਊ ਹੈ ਜੀ, ਟੌਪ ਮਾਡਲ ਦੋ ਹਜ਼ਾਰ ਤੇਈ, ਪੁਸ਼ ਬਟਨ ਸਟਾਰਟ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਸੱਤ ਲੱਖ ਪਚੱਤਰ ਹਜ਼ਾਰ ਗੱਡੀ ਦਾ ਰੇਟ ਰੱਖੇ ਗਏ ਜੀ। ਏਰੀਆ ਮੋਗਾ। ਬਾਕੀ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ, ਦਿੱਤੇ ਨੰਬਰਾਂ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ ਜੀ। ਤਿਰਾਸੀ ਦੋ ਸੌ ਸਤਾਨਵੇਂ ਚੁਰਾਸੀ ਅੱਠ ਸੌ ਸਤਾਨਵੇਂ ਦੂਜਾ ਨੰਬਰ ਹੈ ਜੀ, ਤਿਰਾਸੀ ਪੰਜ ਸੌ ਉਨੱਤੀ ਤੇਤੀ ਨੌ ਸੌ ਛੱਬੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਬਲੈਨੋ ਅਲਫਾ ਗੱਡੀ ਟੌਪ ਮਾਡਲ ਦੋ ਹਜ਼ਾਰ ਤੇਈ, ਸੱਤ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਪੁਸ਼ ਬਟਨ ਸਟਾਰਟ ਹੈ ਜੀ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੈ ਗੱਡੀ। ਮੱਕੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ, ਏਰੀਆ ਪਿੰਡ ਜਗਾ ਰਾਮ ਤੀਰਥ, talwandi sabo. ਇੱਕ ਇਹਨਾਂ ਕੋਲੇ ਮੋਟਰ ਕਨੈਕਸ਼ਨ ਵਿਕਾਊ ਆ ਸਾਢੇ ਸੱਤ ਐਚ ਪੀ ਦਾ, ਰੇਟ ਸਤਾਰਾਂ ਲੱਖ ਰੁਪਏ। ਦਿੱਤੇ ਨੰਬਰ ਤੇ ਸੰਪਰਕ ਕਰੋ ਜੀ, ਪਚੱਤਰ ਅੱਠ ਸੌ ਚੁਰਾਨਵੇਂ ਛਿਆਸੀ ਅੱਠ ਸੌ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਬਾਕੀ ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਕੰਡੀਸ਼ਨ ਸਾਫ਼ ਪਤਾ ਚੱਲ ਸਕਦਾ, ਦੇਖ ਸਕਦੇ ਹੋ ਜੀ ਕਿਹੋ ਜਿਹੀ ਕੰਡੀਸ਼ਨ ਦੀ ਇਹ ਮਸ਼ੀਨ ਹੈ ਜੀ। ਤੇ ਜਾ ਕੇ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਸਤੀ ਤੋਂ ਸਸਤੀ ਜ਼ਮੀਨ ਦੀ ਭਾਲ ਦੇ ਵਿੱਚ ਹੈਗੇ ਹੋ ਤਾਂ ਤੁਸੀਂ ਇੱਕ ਵਾਰ ਟਰੈਕਟਰ ਮੇਲਾ ਚੈਨਲ YouTube ਤੇ ਜ਼ਰੂਰ ਸਰਚ ਕਰੋ। ਉੱਥੇ ਤੁਹਾਨੂੰ ਇੱਕ ਲੱਖ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ ਜੀ। ਤਾਂ ਤੁਸੀਂ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਜਿਹੋ ਜਿਹੀ ਜ਼ਮੀਨ ਚਾਹੀਦੀ ਹੈ, ਜਿਹੜੇ ਏਰੀਏ ਦੀ ਚਾਹੀਦੀ ਹੈ, ਤੁਹਾਨੂੰ ਮਿਲ ਜੂਗੀ। ਬਸ ਸਿਰਫ ਤੁਸੀਂ ਟਰੈਕਟਰ ਮੇਲਾ ਚੈਨਲ ਸਰਚ ਕਰਨਾ ਜੀ YouTube ਤੇ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਨਾ ਹੈ। ਸ਼ਕਤੀਮਾਨ ਜੀ ਚਾਰ ਸੌ ਤਰਵੰਜਾ ਟਰੈਕਟਰ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਚਾਰ, ਪੀ ਬੀ ਗਿਆਰਾਂ ਨੰਬਰ, ਏਰੀਆ ਅਮਰਗੜ੍ਹ, ਰੇਟ ਹੈ ਜੀ ਇੱਕ ਲੱਖ ਪਚੱਤਰ ਹਜ਼ਾਰ। ਇੱਕ ਸਵਰਾਜ ਸੱਤ ਸੌ ਪੈਂਤੀ ਮਾਡਲ ਉੱਨੀ ਸੌ ਬਾਨਵੇਂ, ਪੀ ਬੀ ਤੇਰਾਂ ਨੰਬਰ, ਰੇਟ ਇੱਕ ਲੱਖ ਪੰਜ ਹਜ਼ਾਰ। ਇੱਕ ਮੱਕੀ ਦਾ ਅਚਾਰ ਪਾਉਣ ਵਾਲੀ ਸ਼ਕਤੀਮਾਨ ਦੀ ਮਸ਼ੀਨ ਵਿਕਾਊ ਹੈ ਜੀ, ਫੁੱਲ ਰਿਪੇਅਰ ਹੋਈ ਹੈ, ਰੇਟ ਹੈ ਜੀ ਇੱਕ ਲੱਖ ਅੱਸੀ ਹਜ਼ਾਰ, ਦੋ ਹਜ਼ਾਰ ਤੇਈ ਮਾਡਲ ਹੈ। ਸਤਾਨਵੇਂ ਸੱਤ ਸੌ ਬਾਨਵੇਂ ਛਿਆਹਠ ਇੱਕ ਸੌ ਅੱਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਪੰਜ ਵਾਰ ਵਾਹਿਗੁਰੂ ਜ਼ਰੂਰ ਲਿਖ ਦਿਓ। ਐਚ ਐਫ ਗਾਂ ਵਿਕਾਊ ਹੈ ਜੀ, ਐਚ ਐਫ ਨਸਲ ਦੀ ਗਾਂ ਵਿਕਾਊ ਆ, ਪਹਿਲਣ, ਏਰੀਆ ਪਿੰਡ ਖੋਲੀਆ ਪਠਾਨਕੋਟ, ਰੇਟ ਪਚਾਸੀ ਹਜ਼ਾਰ, ਬਿਆਸੀ ਅੱਠ ਸੌ ਚਾਲੀ ਚੁਰਾਸੀ ਚਾਰ ਸੌ ਸੈਂਤੀ, ਬਿਆਸੀ ਅੱਠ ਸੌ ਚਾਲੀ ਚੁਰਾਸੀ ਚਾਰ ਸੌ ਸੈਂਤੀ, ਇਸ ਨੰਬਰ ਤੇ ਫੋਨ ਕਰਕੇ ਐਚ ਐਫ ਨਸਲ ਦੀ ਗਾਂ ਹੈ ਜਿਹੜੀ ਪਹਿਲਣ ਤੁਸੀਂ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ, ਜਦੋਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਆ ਨਾ ਤੁਸੀਂ ਜੀ, ਤਾਂ ਤੁਸੀਂ ਇੱਕ ਵੀਡੀਓ, ਪੰਜ ਸੱਤ ਫੋਟੋਆਂ ਤੇ ਪ੍ਰੋਪਰ ਜਾਣਕਾਰੀ ਸਾਨੂੰ ਸਾਡੇ WhatsApp number ਤੇ ਜ਼ਰੂਰ ਭੇਜਿਆ ਕਰੋ। ਜਾਣਕਾਰੀ ਭੇਜਣਾ ਲਾਜ਼ਮੀ ਹੈ ਜੀ। ਗਿਆਰਾਂ ਕਲਟੀਵੇਟਰ ਵਿਕਾਊ ਨੇ ਜੀ, ਦੋ ਹਜ਼ਾਰ ਚੌਵੀ ਮਾਡਲ ਹੈ, ਅਠਾਈ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਗੁਰਦਾਸਪੁਰ। ਚੌਵੀ ਮਾਡਲ ਹੈ ਜੀ, ਅਠਾਈ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ, ਏਰੀਆ ਗੁਰਦਾਸਪੁਰ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਇੱਕ ਸੌ ਛਿਹੱਤਰ ਇਕਤਾਲੀ ਇੱਕ ਸੌ ਛਿਹੱਤਰ, ਚੁਰਾਨਵੇਂ ਇੱਕ ਸੌ ਛਿਹੱਤਰ ਇਕਤਾਲੀ ਇੱਕ ਸੌ ਛਿਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਕਲਟੀਵੇਟਰ ਨੇ ਜਿਹੜੇ ਦੋ ਹਜ਼ਾਰ ਚੌਵੀ ਮਾਡਲ ਅਠਾਈ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੁਰਦਾਸਪੁਰ ਏਰੀਏ ਦੇ ਵਿੱਚ ਖੜੇ ਨੇ, ਤੁਸੀਂ ਮਾਲਕ ਵੀਰ ਦੇ ਘਰੇ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਨੇ ਜੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦਾ ਚੈਨਲ ਨੂੰ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ ਜੀ। ਤੇ ਹੁਣ ਇੱਕ ਤੁਹਾਡੇ ਲਈ ਪੂਰੀ ਟੌਪ ਦੀ ਜ਼ਮੀਨ ਲੈ ਕੇ ਆਏ, ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ, ਕੀ ਲੋਕੇਸ਼ਨ ਹੈ, ਕਿਹੋ ਜਿਹੀ ਜ਼ਮੀਨ ਹੈ, ਕੀ ਪਾਣੀ ਦਾ ਸਾਧਨ ਹੈ, ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ, ਵੀਡੀਓ ਦੇ ਨਾਲ ਬਣੇ ਰਹੋ। ਪੈਂਤੀ ਏਕੜ ਜ਼ਮੀਨ ਵਿਕਾਊ ਹੈ ਜੀ, ਮਿੱਠਾ ਪਾਣੀ, ਸੜਕ ਦਾ ਫਰੰਟ ਹੈ, ਬਾਗ ਲੱਗਿਆ ਹੋਇਆ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਸੜਕ ਦਾ ਫਰੰਟ ਵੀ ਦਿਖਾਇਆ ਹੋਇਆ ਤੇ ਅੱਗੇ ਵੀ ਤੁਸੀਂ ਜ਼ਮੀਨ ਨੂੰ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਗ ਲੱਗਿਆ ਹੋਇਆ ਜੀ, ਤਿੰਨ ਸੋਲਰ ਮੋਟਰਾਂ ਤੇ ਨਹਿਰ ਦਾ ਪਾਣੀ ਹੈ। ਰੇਟ ਹੈ ਜੀ ਬੱਤੀ ਲੱਖ ਰੁਪਇਆ ਏਕੜ ਦਾ, ਏਕੜ ਦਾ ਬੱਤੀ ਲੱਖ ਰੁਪਏ ਰੇਟ ਰੱਖਿਆ ਗਿਆ। ਜੇਕਰ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਸੀਤੋ ਅਬੋਹਰ ਏਰੀਏ ਦੀ ਜ਼ਮੀਨ ਹੈ ਜੀ ਇਹ, ਤੇ ਬੱਤੀ ਲੱਖ ਰੁਪਇਆ ਏਕੜ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਪੈਂਤੀ ਏਕੜ ਜ਼ਮੀਨ ਹੈ, ਮਿੱਠਾ ਪਾਣੀ ਹੈ, ਸੜਕ ਦਾ ਫਰੰਟ ਹੈ, ਬਾਗ ਲੱਗਿਆ, ਤਿੰਨ ਸੋਲਰ ਮੋਟਰਾਂ ਤੇ ਨਹਿਰ ਦਾ ਪਾਣੀ ਹੈ। ਤੇ ਹੁਣ ਤੁਸੀਂ ਨੋਟ ਕਰ ਲਓ ਜੀ ਮਾਲਕ ਵੀਰ ਦਾ ਨੰਬਰ ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ, ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੈਂਤੀ ਏਕੜ ਜ਼ਮੀਨ, ਮਿੱਠਾ ਪਾਣੀ, ਸੜਕ ਦਾ ਫਰੰਟ, ਬੱਤੀ ਲੱਖ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਇਹ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਜ਼ਮੀਨ ਵਾਲੀ ਵੀਡੀਓ ਨੂੰ ਅੱਗੇ ਜ਼ਿਆਦਾ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਜ਼ਮੀਨ ਦੀ ਭਾਲ ਦੇ ਵਿੱਚ ਨੇ।
ਕੋਠੀ ਵਿਕਾਊ ਹੈ ਜੀ। ਟੋਟਲ ਸਤਾਰਾਂ ਮਰਲੇ 'ਚ ਨਵੀਂ ਬਣੀ ਕੋਠੀ ਇਹ, ਸੱਤਰ ਫੁੱਟ ਫਰੰਟ ਹੈ ਜੀ ਸੜਕ ਦਾ, ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਤਿੰਨ ਕਮਰੇ ਨੇ, ਲੋਬੀ, ਪੋਰਚ, ਰਸੋਈ, ਪੌੜੀਆਂ, ਵਾਸ਼ਰੂਮ, ਤੂੜੀ ਵਾਲਾ ਸ਼ੈੱਡ, ਮੱਝਾਂ ਵਾਲਾ ਸ਼ੈੱਡ, ਮਾਰਕੀਟ ਦੇ ਨਾਲ, ਪਿੰਡ ਮੁੰਡਾ ਖਡੂਰ ਸਾਹਿਬ, ਤਰਨਤਾਰਨ। ਨੜਿਨਵੇਂ ਇੱਕ ਸੌ ਪੰਜਾਹ ਚੌਦਾਂ ਪੰਜ ਸੌ ਬਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੋਠੀ ਜਿਹੜੀ ਨਵੀਂ ਤਿਆਰ ਕੀਤੀ ਹੋਈ ਇਹ ਖਰੀਦ ਸਕਦੇ ਹੋ ਜੀ। ਬਾਕੀ ਇਸ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਇਹਦੇ ਵਿੱਚ ਤੁਹਾਨੂੰ ਸਾਰੀ ਕੋਠੀ ਦੇਖਣ ਨੂੰ ਮਿਲੂਗੀ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਅੱਗੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ। ਜੇਕਰ ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਵੇਚਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਪਸ਼ੂ, ਤੇ ਤੁਸੀਂ ਸਾਡਾ ਨੰਬਰ ਨੋਟ ਕਰ ਲਓ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਹ ਚੈਨਲ ਦਾ WhatsApp number ਹੈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਤੁਸੀਂ ਇੱਕ ਇਸ ਵੀਰ ਵਾਂਗੂ ਵਧੀਆ ਵੀਡੀਓ ਬਣਾ ਲੈਣੀ ਹੈ ਜੀ, ਪੰਜ ਸੱਤ ਫੋਟੋਆਂ। ਉਸ ਤੋਂ ਬਾਅਦ ਤੁਸੀਂ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ ਤੇ ਉਸ ਬਾਅਦ ਤੁਹਾਡੀ ਐਡ ਹੈ ਜਿਹੜੀ Tractor mela ਚੈਨਲ YouTube ਤੇ, Facebook page ਖੇਤੀ ਖਬਰ, Insta ਤੇ Tractor mela, ਤਿੰਨੇ ਪਲੇਟਫਾਰਮਾਂ ਤੇ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਤੇ ਤੂੰ ਜੇਕਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਜ਼ਨਸ ਕਰਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਅੱਗੇ ਬਿਜ਼ਨਸ ਵਧਾਉਣਾ ਚਾਹੁੰਦੇ ਹੋ ਤੁਸੀਂ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ WhatsApp number ਤੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।